ਮੇਅਰ ਸਾਹਿਬ, ਸਫਾਈ ਠੀਕ ਚੱਲਦੀ ਹੈ? ਕੂੜਾ ਚੱਕ ਹੋ ਜਾਂਦਾ ਰੋਜ਼ ਦਾ? ਮਸ਼ੀਨ ਅੱਜ ਹੀ ਲੱਗੀ ਹੈ, ਅੱਜ ਹੀ ਆਈ ਹੈ?
ਰੋਜ਼ ਆਉਂਦੀ ਹੈ।
ਹੈਂ?
ਰੋਜ਼ ਲੈ ਜਾਂਦੇ ਚੱਕ ਕੇ। ਰੋਜ਼
ਚਲੋ, ਬਹੁਤ
ਰੋਜ਼ ਹੀ ਆਉਂਦੀ, ਰੋਜ਼ ਚੱਕ ਕੇ ਜਾਂਦੇ।
ਚਲੋ, ਵਰਦੀ ਤੁਹਾਡੀ।
ਸਾਡੇ ਨਾਲ ਜੁੜ ਜਾਂਦੇ ਨੇ ਸਰ। ਉਹ ਕੂੜੇ ਵਾਲੇ ਸਿੱਧਾ ਇੱਥੇ ਸੁੱਟਣ ਦੇ ਬਜਾਏ ਫਿਰ ਉਹ ਡੰਪ ਤੇ ਲੈ ਕੇ ਜਾਣਗੇ ਉਹਨਾਂ ਨੂੰ, ਕਾਰਪੋਰੇਸ਼ਨ ਫਿਰ ਇਸ ਚੀਜ਼ ਦੇ ਪੈਸੇ ਦੇ ਰਹੀ ਹੈ।
ਸਰ, ਪੁਆਇੰਟ ਰੱਖਿਆ ਆ, ਜਿੰਨਾ ਗੰਦ ਪਿਆ
ਇਹ ਸਿਸਟਮ ਆਪਾਂ ਕੀਤਾ।
ਹਾਂ, ਦੇਖ ਲਿਆ, ਦੇਖ
ਇਹ ਵਜ੍ਹਾ ਕੀ ਹੈ?
ਹੂੰ।
ਜਿਹੜੇ ਕੂੜਾ ਚੱਕਣੇ ਵਾਲੇ ਆ, ਉਹ ਕੂੜਾ ਚੱਕਦੇ ਨਹੀਂ, ਠੀਕ ਹੈ ਜੀ, ਪਰ ਉਹਨਾਂ ਨੂੰ ਜਿਹੜਾ ਮਾਫੀਆ ਦੋ ਹਜ਼ਾਰ ਰੁਪਇਆ ਦਿੰਦਾ ਹੈ।
ਹੂੰ। ਹੂੰ।
ਹੁਣ ਐਂਡੀ ਦੂਰ ਤੇਲ ਕਿਉਂ ਫੂਕਣ ਜਾਏਗਾ ਉਹ ਇਹੋ ਜਿਹੇ ਪਲਾਟ?
ਚੈੱਕ ਕਰੋ, ਡੋਰ ਟੂ ਡੋਰ ਦਾ ਕੀ ਹਾਲ ਹੈ? ਹੁੰਦੀ ਕਿ ਨਹੀਂ ਹੁੰਦੀ ਇੱਥੇ?
ਸਰ, ਪਚਾਨਵੇਂ ਪਰਸੈਂਟ ਹੁੰਦੀ ਹੈ ਸਰ। ਸਰ, ਜਿਹੜੀ ਇਹ ਹੈ ਸਰ, ਸੈਂਟਰ ਪੁਆਇੰਟ ਰਿਮੂਵ ਕੀਤੇ ਸੀਗੇ ਜੀ।
ਹਾਂ ਹਾਂ
ਸਰ, ਤੇ ਜਿਹੜੀ ਸੈਕੰਡ ਪੁਆਇੰਟ ਹੋ ਗਈ ਸਰ, ਉਹ ਸਾਰਾ ਇੱਥੇ ਲੈ ਕੇ ਆਏ ਸਰ। ਇੱਕ ਵਾਰੀ ਸਾਨੂੰ ਸੀਗਾ ਵੀ ਸਰ ਕੀਤਾ ਕੋਈ ਖਰਾਬ ਸੀਗੀ ਜੀ। ਰੈਗੂਲਰ ਚੱਕ ਰਹੇ ਸਰ, ਦਸ ਵਜੇ ਤੋਂ ਪਹਿਲਾਂ ਪਹਿਲਾਂ ਸਾਰਾ ਕਲੀਅਰ ਹੋ ਜਾਂਦਾ ਜੀ।
ਮੈਨੂੰ ਨਹੀਂ ਲੱਗਦਾ ਦਸ ਵਜੇ ਪਹਿਲਾਂ ਕਲੀਅਰ ਹੁੰਦਾ ਹੋਊਗਾ।
ਸਰ, ਸੱਤ ਵਜੇ ਸਾਰੇ ਗੱਡੀਆਂ ਨਿਕਲ ਜਾਂਦੇ ਨੇ ਸਰ।
ਬਹੁਤ ਠੀਕ।
ਥੋੜਾ ਜਿਹਾ ਫਲੱਡ ਦਾ ਸੀਗਾ ਜੀ।
ਬਟ ਫਲੱਡ ਨਾਲ ਤਾਂ ਇੰਨਾ ਕੋਈ ਰਿਲੇਸ਼ਨ ਨਹੀਂ ਹੈਗਾ ਕੋਈ ਵੀ।
ਵੀ ਚਲੋ ਜਿਵੇਂ ਜਿਵੇਂ ਵੀ ਆਪਾਂ ਉੱਥੇ ਲਾ ਦਿੰਦੇ ਜੀ, ਬਟ ਇਹ ਮੈਂ ਅਸੀਂ
ਜਿਹੜੇ ਸਫਾਈ ਵਾਲੇ ਹੈਗੇ, they won't go to flood space place, ਉੱਥੇ ਤਾਂ ਨਹੀਂ ਜਾਣਾ। ਉਹਦਾ ਆਪਣਾ ਕੰਮ, ਉਹ ਅਲੱਗ ਟੀਮ, ਉਹ ਅਲੱਗ ਟੀਮ ਹੁੰਦੀ ਹੈ। ਬਟ ਇਹ ਤਾਂ ਹਾਂ
पुराने ये भर जाते हैं, फिर जब कूड़ा
ਹਾਂ ਹਾਂ। ਆ ਕਦੋਂ ਤੋਂ ਕੂੜਾ ਹੈ ਹੁੰਦਾ ਇੱਥੇ? ਦੱਸੋ ਇਹਦੇ ਕੀ ਹਾਲਾਤ ਨੇ ਇਹਦੇ ਹੈ?
ਪੂਰਾ ਬਦਬੂ ਹੀ ਕਰਦੇ ਜੀ, ਬਿਮਾਰ ਹੀ ਕਰਦੇ।
ਨਹੀਂ, ਇਹ ਲਿਫਟਿੰਗ ਹੁੰਦੀ, ਚੱਕ ਹੁੰਦਾ ਕਿ ਨਹੀਂ ਹੁੰਦਾ ਚੱਕ ਇਹ ਹੈ?
ਫੇਰਦੇ ਨੇ ਬਾਹਰ ਦੇ ਆ ਕੇ।
ਨਹੀਂ, ਕਿੰਨੇ ਦਿਨਾਂ ਬਾਅਦ ਚੱਕ ਹੋ ਜਾਂਦਾ ਇਹ? ਹਾਂ, ਓਕੇ। ਘਰੋਂ ਇਕੱਠਾ ਹੁੰਦਾ ਕੂੜਾ ਕਿ ਨਹੀਂ ਹੁੰਦਾ ਘਰੋਂ? ਰੇੜੀ ਲਾ ਲਾ, ਉਹ ਕਿੱਥੇ ਸਿਰ ਤੇ ਫਿਰ ਜਾ ਕੇ ਉਹ ਫਿਰ ਹੈ? ਹਾਂ
ਸਰ, ਇਹ ਗਾਰਬੇਜ ਵਾਲੇ ਕੋਲ ਪੁਆਇੰਟ ਤੇ
ਘਰੇ ਰੋਜ਼ ਤੱਕ। ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਰੂਟੀਨ ਚ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇੰਸਪੈਕਸ਼ਨ ਕਰਦੇ ਕਰਦੇ ਰਹੇ ਸੀ ਆਪਾਂ, ਤੇ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਤੇ ਅਸੀਂ ਤਕਰੀਬਨ ਸੱਤ ਵਜੇ ਅਸੀਂ ਇੱਥੇ ਆ ਗਏ ਹਾਂ। ਤੇ ਸਾਡਾ ਪੂਰਾ ਡਿਪਾਰਟਮੈਂਟ, ਕਮਿਸ਼ਨਰ ਸਾਹਿਬ, ਡੀਸੀ ਸਾਹਿਬਾਨ, ਸਾਡਾ ਮੇਅਰ ਸਾਹਿਬਾਨ ਤੇ ਜਿੰਨੇ ਵੀ ਅਹੁਦੇਦਾਰ ਨੇ ਸਾਡੇ ਸਾਡੇ ਨਾਲ ਨੇ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੇ ਇੱਥੇ ਆ ਕੇ ਅੱਜ ਪਟਿਆਲਾ ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ, ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ, ਨਾਮੀ ਸ਼ਹਿਰ ਹੈਗਾ, ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖ ਕੇ ਬੜੇ ਮੈਨੂੰ ਨਮੋਸ਼ੀ ਹੋਈ ਆ। I am really very upset. ਮੈਂ ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਆ, ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ, ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਕਿ ਜਿਹੋ ਜਿਹੇ ਸਾਨੂੰ ਇੱਛਾਵਾਂ ਸੀ ਪਟਿਆਲਾ ਸਾਫ਼ ਸੁਥਰਾ ਹੋਊਗਾ, ਪਰ ਇਹੋ ਜਿਹੇ ਸਾਨੂੰ ਹਾਲਾਤ ਨਹੀਂ ਮਿਲੇ। ਮੈਂ ਕਹੂੰਗਾ ਕਿ ਅਜੇ ਕਿ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ, ਉਹਦੇ ਵਿੱਚ ਇਹਨਾਂ ਨਾਲੋਂ ਵੱਧ ਸਫਾਈ ਹੁੰਦੀ ਆ। ਤੇ ਮੈਂ ਅੱਜ ਕਹੂੰਗਾ ਕਿ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਨੇ ਇਹ, ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ ਚ ਮੈਂ ਕਹਿ ਕਹਿ ਕੇ ਜਾ ਰਿਹਾ, ਵਾਰਨਿੰਗ ਦੇ ਕੇ ਜਾ ਰਿਹਾ, ਕੱਲ ਤੋਂ ਨਹੀਂ, ਅੱਜ ਤੋਂ ਹੀ ਕੰਮ ਤੇ ਲੱਗ ਜਾਓ, ਠੀਕ ਹੈ? ਨਹੀਂ ਤਾਂ ਜੋ ਮੈਂ ਜੋ ਮੇਰਾ ਐਕਸ਼ਨ ਹੋਊਗਾ, ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ। ਤੇ ਮੈਨੂੰ ਰਿਜ਼ਲਟਸ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਾਣ। ਜਿੰਨੇ ਵੀ ਸਾਫ਼ ਸਫਾਈ ਹੈਗੀ, ਉਹ ਜਿੰਨੇ ਵੀ ਸਾਈਟਸ ਦੇਖੀ ਅਸੀਂ ਆਪਾਂ, ਚਾਹੇ ਜੀਬੀ ਪੁਆਇੰਟ ਹੋਣ, ਚਾਹੇ ਸੈਕੰਡਰੀ ਪੁਆਇੰਟ ਹੋਣ, ਤੇ ਅਸੀਂ ਚਾਹੁੰਦੇ ਕਿ ਉਹ ਪੂਰੇ ਸਾਫ਼ ਹੋਣ। ਮੈਂ ਅਗੇਨ ਮੈਂ ਵਿਸ਼ਵਾਸ ਦਵਾਉਂਦਾ ਪਟਿਆਲਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ, ਸਰਪ੍ਰਾਈਜ਼ ਕਰਾਂਗੇ। ਤੇ ਜੋ ਗੰਦਗੀ ਅਸੀਂ ਦਿਖੀ ਹੈ, ਮੈਂ ਮੈਂ ਆਸ ਕਰਦਾ ਇਹਨਾਂ ਅਫਸਰਾਂ ਕੋਲੋਂ, ਡਿਪਾਰਟਮੈਂਟ ਕੋਲੋਂ ਕਿ ਉਹ ਨਹੀਂ ਕਰੂਗੇ, ਨਹੀਂ ਤਾਂ ਮੇਰੇ ਕੋਲ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ। ਮੇਰੀ ਇਹ ਵਾਰਨਿੰਗ ਹੈ ਕਮਿਸ਼ਨਰ ਸਾਹਿਬ ਜੀ, ਮੇਅਰ ਸਾਹਿਬ, ਦੇਖੋ ਮਤਲਬ ਕਿ ਬਹੁਤ ਹੀ ਮੈਨੂੰ ਨਮੋਸ਼ੀ ਹੋਈ ਹੈ, ਮਤਲਬ ਕਿ ਆਮ ਰੀਅਲੀ ਵੈਰੀ ਅਪਸੈਟ ਜੋ ਹਾਲਾਤ ਦੇਖੇ ਅੱਜ ਦੇ। ਤੇ ਇਦਾਂ ਦੇ ਉੱਪਰੋਂ ਮੌਨਸੂਨ ਸੀਜ਼ਨ ਆ, ਮੱਛੀ ਮੱਛਰ ਹੋ ਗਿਆ, ਮੱਖੀ ਹੋ ਗਿਆ, ਡਾਇਰੀਆ ਹੋ ਗਿਆ, ਡੇਂਗੂ ਅੱਗੇ ਸ਼ੁਰੂ ਹੋ ਜਾਣਾ, ਤੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ। ਤੇ ਮੈਂ ਇਹੀ ਕਹੂੰਗਾ ਕਿ ਇਹਨੂੰ ਸੀਰੀਅਸ ਲਿਓ ਨੇ, ਸੀਰੀਅਸ ਨੋਟ ਅੱਜ ਤੋਂ ਹੀ ਤੁਸੀਂ ਆ ਸਾਰਾ ਲੱਗ ਜੀ। ਚਲੋ, ਦਿਨਾਂ ਬਾਅਦ ਕੂੜਾ ਚੱਕ ਹੁੰਦਾ ਇਹ? ਚੱਕ ਹੁੰਦਾ ਕਿ ਨਹੀਂ ਹੁੰਦਾ? ਚੱਕ ਹੈ,
ਪਿਆ ਰਹਿੰਦਾ ਜੀ, ਬੁਰਾ ਹਾਲ ਹੋ ਗਿਆ।
ਬੁਰਾ ਹਾਲ ਹੈਗਾ ਹੈ। ਓਕੇ ਓਕੇ, ਆਓ ਜੀ ਕਮਿਸ਼ਨਰ ਸਾਹਿਬ।
ਲੰਘਿਆ ਨਹੀਂ ਜਾਂਦਾ ਜੀ।
ਹਾਂ।
ਉਹ ਕੂੜਾ ਚੱਕ ਲੈ।